ਉਹਨੇ ਉਹ ਗੇਅਰਾਂ ਵਾਲਾ ਲਿਆ ਸਾਈਕਲ, ਬਹੁਤ ਵਧੀਆ।
ਗੇਅਰਾਂ ਵਾਲਾ?
ਪਿਛਲੇ ਸਾਲ ਦਾ। ਪਰ ਇਦਾਂ ਬਈ ਉਹ ਮਿਹਨਤੀ ਬਹੁਤ ਆ, ਸਵੇਰੇ ਯੋਗਾ ਕਰਨ ਵੀ ਆਇਆ ਸੀ। ਕਹਿੰਦਾ ਮੈਂ ਪੱਕਾ। ਉਹ ਤੋਂ ਕਰੇ ਕਿੰਨੇ ਮੈਡਲ ਆ, 23 ਕਿਲੋ ਭਾਰ ਹੋਇਆ ਉਹਦੇ ਮੈਡਲਾਂ ਦਾ, ਉੱਥੋਂ ਲਿਆਇਆ ਇੰਗਲੈਂਡ। 23 ਕਿਲੋ ਭਾਰ ਮੈਡਲਾਂ ਦਾ ਹੀ ਹੋਇਆ।
ਦੌੜ ਦੌੜੀ।
ਉਹਨੇ ਸਾਈਕਲਾਂ ਦੀ ਦੌੜ, ਕ੍ਰੋਸ ਕੰਟਰੀਆਂ ਇੰਨੀਆਂ ਲਾਈਆਂ ਉਹਨੇ। ਹੁਣ ਐ ਤੇ ਮੈਨੂੰ ਅੱਜ ਦਾ ਲੱਗਾ, ਉਹਨੂੰ ਲੱਗੇ 10 ਸਾਲ।
ਬਹੁਤ ਚਿਰ ਹੋ ਗਿਆ।
ਕ੍ਰੋਸ ਕੰਟਰੀ, ਇਹ ਉਹ ਮੈਰਾਥਨ ਬਹੁਤ ਦੌੜਦੇ ਆ।
ਮੈਂ ਜ਼ਿਆਦਾ ਸ਼ਿੰਦੇ ਦਾ ਤਾਂ ਗੇਜੀ ਦਾ ਵਾਕਫ ਇੱਕ ਹੋਰ।
ਚਲੋ ਆ ਜਾਓ, ਜਾਣਾ ਵਾ?
ਮੈਡਮ, ਮੈਂ ਇੱਕ ਮਿੰਟ ਗੱਲ ਸੁਣ ਕੇ ਆਇਆ।
ਆਪਣੇ ਹੀ ਆ ਉਹ।
ਬਾਬਾ ਜੀ, ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਸਾਡੇ ਬਹੁਤ ਸਤਿਕਾਰਯੋਗ ਅੰਕਲ ਰਾਮ ਪ੍ਰਸਾਦ ਜੀ, ਰਾਮਾ ਜੀ ਬਲੱਗਣ, ਜੋ ਕਿ ਆਪਣੇ ਸਰਗਵਾਸੀ ਪਿਤਾ ਸਾਧੂ ਰਾਮ ਬਲੱਗਣ, ਸਰਗਵਾਸੀ ਮਾਤਾ ਗੁਰਦੇਵ ਕੌਰ ਬਲੱਗਣ ਅਤੇ ਇੰਦਰਮੋਹਨ ਬਲੱਗਣ, ਉਹਨਾਂ ਦੀ ਯਾਦ ਵਿੱਚ ਧੰਨ ਧੰਨ ਸੰਤ ਬਾਬਾ ਕਾਹਨ ਦਾਸ ਜੀ ਮਹਾਂਪੁਰਸ਼ਾਂ ਦੇ ਅਸਥਾਨ ਤੇ ਅੱਜ ਅੱਖਾਂ ਦਾ ਜਿਹੜਾ ਫ੍ਰੀ ਮੈਡੀਕਲ ਕੈਂਪ ਲਗਵਾ ਰਹੇ ਆ, ਮੈਂ ਸਮਝਦਾ ਇਹ ਮਨੁੱਖਤਾ ਦੇ ਭਲੇ ਵਾਸਤੇ ਸਭ ਤੋਂ ਉੱਤਮ ਉਪਰਾਲਾ ਆ। ਜਿਹੜੇ ਗਰੀਬ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਦਵਾ ਦਾਰੂ ਨਹੀਂ ਲੈ ਸਕਦੇ, ਉਹਨਾਂ ਵਾਸਤੇ ਬਹੁਤ ਹੀ ਲੋਕ ਭਲਾਈ ਕਾਰਜ ਆ। ਇਦਾਂ ਦੇ ਜਿਹੜੇ ਲੋਕ ਭਲਾਈ ਕਾਰਜ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਆ। ਇਹ ਸਮੂਹ ਬਲੱਗਣ ਫੈਮਿਲੀ ਪਹਿਲਾਂ ਵੀ ਗੁਰੂ ਘਰ ਬਹੁਤ ਵੱਡਮੁੱਲੀਆਂ ਸੇਵਾਵਾਂ ਕਰਦੇ ਹਨ। ਅਸੀਂ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਮੂਹ ਬਲੱਗਣ ਫੈਮਿਲੀ ਨੂੰ ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਇਹ ਲੋਕ ਭਲਾਈ ਕਾਰਜ ਕਰਦੇ ਰਹਿਣ, ਦੀਨ ਦੁਖੀਆਂ ਦੀ ਸੇਵਾ ਕਰਦੇ ਰਹਿਣ। ਹਾਂਜੀ।
ਹਾਂਜੀ ਸਰ, ਅੱਜ ਕਸਬਾ ਕਾਲਾ ਸੰਘਿਆਂ ਵਿਖੇ ਗੁਰਦੁਆਰਾ ਬਾਬਾ ਕਾਹਨ ਦਾਸ ਵਿਖੇ ਅੱਖਾਂ ਦਾ ਮੁਫਤ ਜਿਹੜਾ ਕੈਂਪ ਲਗਾਇਆ ਗਿਆ, ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਸਰ, ਇਦਾਂ ਹੈ ਕਿ ਸਾਡੇ ਬ੍ਰਦਰ ਰਾਮ ਪ੍ਰਸਾਦ ਜੀ ਬਲੱਗਣ ਕਾਲਾ ਸੰਘਿਆਂ ਤੋਂ ਤੇ ਇਹਨਾਂ ਦਾ ਪਰਿਵਾਰ ਸਾਰਾ ਯੂਕੇ ਤੋਂ, ਇਹ ਆਪ ਵੀ ਯੂਕੇ ਤੋਂ ਆਏ ਨੇ। ਇਹਨਾਂ ਦਾ ਸਾਰਾ ਪਰਿਵਾਰ ਹੈ, ਉਹ ਬਹੁਤ ਹੀ ਦਇਆਵਾਨ ਹੈ। ਉਹ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਮਾਤਾ ਜੀ, ਆਪਣੇ ਪਿਤਾ ਜੀ, ਆਪਣੇ ਭਰਾ ਵੱਲੋਂ, ਇਹਨਾਂ ਸਾਰਿਆਂ ਦੇ ਵੱਲੋਂ ਇੱਕ ਅੱਖਾਂ ਦਾ ਕੈਂਪ ਲਗਾ ਰਹੇ ਨੇ, ਜਿਹੜਾ ਕਾਲਾ ਸਿੰਘ 'ਚ ਲਗਾਇਆ, ਜਿਹਦੇ ਵਿੱਚ 250 ਤੋਂ 400 ਮਰੀਜ਼ ਤੱਕ ਦਾ ਚੈੱਕਅਪ ਹੋਣਾ ਹੈ ਤੇ ਨੀਅਰ ਅਬਾਊਟ 200-250 ਮਰੀਜ਼ ਦਾ ਜਿਹੜਾ ਅੱਖਾਂ ਦੇ ਜਿਹੜੇ ਲੈਂਸ ਪਾਏ ਜਾਣੇ ਹਨ। ਇਹ ਜਿਹੜੇ ਲੈਂਸ, ਇਹਨਾਂ ਦਾ ਸਾਰਾ ਹੀ ਜਿੰਨਾ ਉਪਰਾਲਾ ਹੈ, ਇਹ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਇਹ ਬਹੁਤ ਹੀ ਬਹੁਤ ਹੀ ਵਧੀਆ ਜਿਹੜਾ ਇਹ ਯੋਗਦਾਨ ਦੇ ਰਹੇ ਨੇ। ਇਹਨਾਂ ਨੇ ਆਪਣੇ ਯੂਕੇ ਤੋਂ ਆ ਕੇ ਇੱਥੇ ਦੇਖੋ, ਆਪਣੇ ਪਿਛੋਕੜ ਪਿੰਡ ਜਿਹੜਾ ਕਾਲਾ ਸੰਘਿਆਂ ਹੈ, ਜਿੱਥੇ ਦੇ ਜੰਮੇ ਹੋਏ ਨੇ, ਇੱਥੇ ਆ ਕੇ ਇਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕਰ ਰਹੇ ਨੇ। ਇਹ ਤੇ ਇਹਨਾਂ ਦੇ ਜਿਹੜੇ ਮਿਸਿਸ ਸਾਡੇ ਭਾਬੀ ਜੀ ਜਿਹੜੇ ਇੱਥੇ ਆਏ ਹੋਏ ਨੇ, ਨਾਲ ਇਹਨਾਂ ਦੇ ਬੈਠੇ ਹੋਏ ਨੇ, ਬਹੁਤ ਹੀ ਜਿਹਨੂੰ ਕਹਿੰਦੇ ਕਿ ਬਹੁਤ ਵਧੀਆ ਕੰਮ ਕਰ ਰਹੇ ਆ। ਇੱਦਾਂ ਦਾ ਕੰਮ ਇਹ ਕਾਫੀ ਵਾਰ ਕਰਦੇ ਆਏ ਨੇ। ਇਹ ਨਹੀਂ ਕਿ ਅੱਜ ਇਹਨਾਂ ਨੇ ਨਵਾਂ ਕੀਤਾ ਆ, ਇਹ ਪਹਿਲਾਂ ਵੀ ਕਰਦੇ ਆਏ ਨੇ। ਇਹਨਾਂ ਨੇ ਇਸ ਪਿੰਡ ਦੇ, ਉਸ ਸ਼ਹਿਰ ਪਿੰਡ ਤੋਂ ਕੀ, ਪਿੰਡ ਦੇ ਬਾਹਰ ਦੇ ਕਿੰਨੇ ਹੀ ਬੱਚੇ ਆਪਣੇ ਯੋਗਦਾਨ ਦੇ ਨਾਲ ਇੱਥੋਂ ਬਾਹਰ ਜਿਹੜੇ ਉਹਨਾਂ ਨੂੰ ਬਾਹਰ ਦਾ ਮੂੰਹ ਦਿਖਾਇਆ। ਮੇਰੇ ਵਰਗੇ ਵੀ ਕਈ ਬੰਦਿਆਂ ਨੂੰ ਇਹਨਾਂ ਨੇ ਉੱਥੇ ਬਾਹਰ ਦਾ ਮੂੰਹ ਦਿਖਾਇਆ, ਜਿਹੜੇ ਮੈਂ ਸੋਚਿਆ ਨਹੀਂ ਕਿ ਕਦੀ ਮੈਂ ਬਾਹਰ ਜਾ ਸਕੂੰਗਾ।
ਡਾਕਟਰ ਸਾਹਿਬ, ਅੱਜ ਕਸਬਾ ਕਾਲਾ ਸੰਘਿਆਂ ਵਿਖੇ ਜਿਹੜਾ ਅੱਖਾਂ ਦਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਸਤਿ श्री अकाल सबको। मैं डॉक्टर नलिनी सक्सेना हूँ। मैं दृष्टि आई केयर लांबड़ा से हूँ और आज हमने एक फ्री आई चेकअप कैंप लगाया है।
उसमें अभी तक मैंने 250 मरीज़ का चेकअप किया है और मरीज़ अभी पेंडिंग है जिनको चेक करना है। 101 मरीज़ का अभी ऑपरेशन के लिए एनरोलमेंट किया गया है और मैं बहुत ही ज़्यादा थैंकफुल हूँ, शुक्रिया अदा अर्ज़ करना चाहती हूँ जो लोग ये कैंप ऑर्गेनाइज़ कर रहे हैं। एक बहुत ही नोबल कॉज के लिए ये कैंप कर रहे हैं, चैरिटी कर रहे हैं, उसके लिए मैं उनके लिए बहुत थैंकफुल हूँ।
ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਕੁ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ?
अभी तक 250 मरीज़ का चेकअप हो गया है, अभी एनरोलमेंट हो रहा है, वहाँ पर रजिस्ट्रेशन हो रहा है, 1 बजे तक रजिस्ट्रेशन होना है।
ਔਰ ਕਿੰਨੇ ਕੁ ਮਰੀਜ਼ਾਂ ਦੀਆਂ ਅੱਖਾਂ ਦੇ ਵਿੱਚ ਲੈਂਸ ਪਾਏ ਜਾਣਗੇ?
अभी 100 मरीज़ों को ऑपरेशन के लिए डेट दी गई है और आगे जितने भी मरीज़ होंगे हम उनका फ्री में ही ऑपरेशन करेंगे।
Thank you.
ਉਹ ਉਹਦੇ ਲੱਗ ਗਿਆ।
ਮੈਂ ਦੀ ਮੋਟਰ। 5 ਤਰੀਕ ਕਰਾਉਣਾ, ਕਦੋਂ ਕਰਾਉਣਾ?